ਅਗਰ ਤੁਸੀਂ ਪਰਮੇਸ਼ਰ ਦੇ ਲੋਕ ਹੋ, ਕਦੇ ਨਹੀਂ ਕਹਿਣਾ ਪਰਮੇਸ਼ਰ ਨੇ ਮੈਨੂੰ ਛੱਡ ਦਿੱਤਾ। ਕਦੇ ਨਹੀਂ ਜੇ ਛੱਡਦਾ। ਬਸ ਅਗਰ ਅਸੀਂ ਪਾਪ ਦੇ ਕਾਰਨ ਪਰਮੇਸ਼ਰ ਤੋਂ ਦੂਰ ਹੁੰਦੇ ਆ, ਤਾਂ ਪਰਮੇਸ਼ਰ ਜਿਹੜੀਆਂ ਸਾਡੇ ਲਈ ਉਹਨੇ ਫੈਸਿਲਿਟੀਆਂ ਰੱਖੀਆਂ, ਉਹਨਾਂ ਨੂੰ ਘਟਾ ਦਿੰਦਾ, ਪਰ ਛੱਡਦਾ ਨਹੀਂ। ਪਰ ਅਗਰ ਸ਼ੈਤਾਨ ਸਾਨੂੰ ਸਤਾ ਰਿਹਾ, ਲੋਕ ਸਤਾ ਰਹੇ ਆ, ਤਾਂ ਤੁਹਾਡੀ ਜਿਹੜੀ ਬਲੈਸਿੰਗ ਹੈ, ਇੱਕ ਦਿਨ ਦੁਪਹਿਰ ਦੀ ਤਰ੍ਹਾਂ ਚਮਕੇਗੀ ਔਰ ਲੋਕਾਂ ਨੂੰ ਦੂਰੋਂ ਨਜ਼ਰ ਆਏਗੀ। ਹਾਲੇਲੂਇਆ। ਕਿਉਂਕਿ ਪਰਮੇਸ਼ਰ ਪਤਾ ਕੀ ਕਹਿੰਦਾ ਹੈ? 31 ਆਇਤ, ਯਹੋਵਾ ਦੇ ਉਡੀਕਣ ਵਾਲੇ ਨਵੇਂ ਸਿਰਿਓਂ ਬਲ ਪਾਉਣਗੇ। ਯਹੋਵਾ ਨੂੰ ਉਡੀਕਣ ਵਾਲੇ, ਜਦ ਤੱਕ ਜੀਂਦੇ ਆ ਤਦ ਤੱਕ ਉਡੀਕ ਰੱਖਣੀ ਆ। ਐਸਾ ਨਹੀਂ ਹੋਏਗਾ ਕਿ ਪਰਮੇਸ਼ਰ ਕਬਰਾਂ 'ਚ ਤੁਹਾਨੂੰ ਇਦਾਂ ਹੀ ਭੇਜ ਦੇਗਾ। ਆਪਨੇ ਬਹੁਤ ਸਾਰੇ ਮਸੀਹ ਲੋਕਾਂ ਨੂੰ ਦੇਖਿਆ ਹੋਏਗਾ, ਉਹ ਬਿਮਾਰ ਨੇ, ਲੰਬੇ ਸਮੇਂ ਤੋਂ ਬਿਮਾਰ ਨੇ, ਪ੍ਰਭੂ ਨੇ ਉਹਨਾਂ ਨੂੰ ਚੰਗਾ ਕਰ ਦਿੱਤਾ। ਚੰਗਾ ਹੋਣ ਤੋਂ ਬਾਅਦ ਉਹ ਦੁਨੀਆ ਨੂੰ ਛੱਡ ਕੇ ਗਏ। ਹਾਲੇਲੂਇਆ। ਮੈਂ ਮੋਸਟਲੀ ਦੇਖਿਆ ਮਸੀਹ ਲੋਕਾਂ ਨੂੰ ਐਸੇ, ਲੰਬੇ ਸਮੇਂ ਤੋਂ ਬਿਮਾਰ ਸੀ, ਬਿਮਾਰੀ ਤੋਂ ਚੰਗੇ ਹੋ ਗਏ, ਚੰਗਾ ਕਰਕੇ ਪਰਮੇਸ਼ਰ ਫੇਰ ਉਹਨਾਂ ਨੂੰ ਇਸ ਸੰਸਾਰ ਤੋਂ ਲੈ ਕੇ ਗਿਆ। ਸ਼ਰਮਿੰਦਗੀ ਨੂੰ ਦੂਰ ਕਰਦਾ ਪਰਮੇਸ਼ਰ। ਬੋਲਾਂਗੇ ਹਾਲੇਲੂਇਆ।